ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਇਹ ਗੁਰਦਾਸਪੁਰ ਦੀਆਂ ਨੇ ਜਿੱਥੇ ਪੁਲਿਸ ਨੇ ਕੋਝੀ ਘੰਟੀਆਂ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਹੱਲ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਪਵਨ ਰੋਡ ਤੋਂ ਇੱਕ ਪਰਵਾਸੀ ਦਾ ਨਸ਼ੇੜੀਆਂ ਵੱਲੋਂ ਮੋਟਰਸਾਈਕਲ ਤੇ ਮੋਬਾਈਲ ਚੋਰੀ ਕਰ ਲਿਆ ਗਿਆ ਸੀ ਜਿਸ ਨੂੰ ਤੱਤਾਂ ਦੇ ਆਧਾਰ ਤੇ ਪੁਲਿਸ ਨੇ ਮੋਬਾਈਲ ਨੂੰ ਟ੍ਰੇਸ ਕਰਦਿਆ। ਸ਼ਹਿਰ ਤੋਂ ਚੋਰ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਕਾਬੂ ਕਰ ਲਿਆ ਇਸ ਦੌਰਾਨ ਪੁਲਿਸ ਨੇ ਕਿਹਾ ਕਿ ਜੇਕਰ ਤੁਹਾਡੇ ਆਲੇ-ਦੁਆਲੇ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਤਾਂ ਤੁਸੀਂ ਇਸ ਬਾਰੇ ਜਾਣਕਾਰੀ ਪੁਲਿਸ ਨੂੰ ਦਿਓ ਤੇ ਤੁਹਾਡੀ ਸੂਚਨਾ ਗੁਪਤ ਰੱਖੀ ਜਾਵੇਗੀ ਉਹਨਾਂ ਨੇ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਲਈ ਸਾਰਿਆਂ ਦਾ ਸਹਿਯੋਗ ਹੋਣਾ ਜ਼ਰੂਰੀ ਹੈ ਗੁਰਦਾਸਪੁਰ ਤੋਂ ਗੁੱਪੀ ਚਾਵਲਾ ਦੀ ਰਿਪੋਰਟ ਅਮਰੀਕ ਸਤੀਸਰੀ ਤੇ ਵਿਅਕਤੀ ਸਰਿਕਰ ਦਰਖਾਸਤ ਲਗਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ ਪੀਪੀ06ਕੇਜ2399 ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿੰਨੇ ਉਸ ਨੂੰ ਚੋਰੀ ਕੀਤਾ ਉਹ ਵਿਅਕਤੀ ਵੀ ਅਸੀਂ ਫੜ ਲਿਆ ਤੇ ਉਸ ਤੋਂ ਬਾਅਦ ਜਿਹੜੀ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਹੁਣ ਸਾਡੇ ਕਬਜ਼ੇ ਦੇ ਵਿੱਚ ਹੈ ਜੀ ਤੇ ਇਹਦੀ ਬੰਦੀ ਕਾਨੂੰਨੀ ਕਾਰਵਾਈ ਸੀ ਪੱਚਾ ਐਫਆਈਆਰ ਦਰਜ ਹੈ ਜੀ ਸਾਨੂੰ ਨਾ ਗੱਜੀ ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰਵਾ ਰਹੇ ਆ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਹੁਣ ਅਸੀਂ ਡੋਰ ਟੂ ਡੋਰ ਵੀ ਕੈਂਪੇਨ ਕਰ ਰਹੇ ਆ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਲੀਟ੍ਰੇਸ਼ਨ ਨੂੰ ਜਿਹੜੇ ਹੈਗੇ ਨੇ ਜਿੱਥੇ ਵੀ ਰਿਡਕਟ ਸੈਂਟਰ ਉੱਥੇ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ ਪੈਰਰ ਨੇ ਉਹਨਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ ਚਾਹੇ ਇਹਨੂੰ ਲੈ ਕੇ ਸਰਬੱਤ ਨੂੰ ਇਹ ਹੀ ਅਪੀਲ ਆ ਜੀ ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ ਅ ਜਿਹੜਾ ਤੇ ਵੇਚਦਾ ਉਹਨਾਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਖਲ ਕਰਾਵਾਂਗੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਉੱਚ ਅਫਸਰ ਇਹਨਾਂ ਕੋਲ ਸਨਮਾਨਤ ਵੀ ਕਰਵਾਇਆ ਜਾਏਗਾ ਤੇ ਵਿਅਕਤੀ ਨੇ ਸਾਡੇ ਕੋਲ ਦਰਖਾਸਤ ਲਗਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ ਪੀ 06 एजेड 2399 ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਲਈਏ ਤਾਂ ਜਾ ਕੇ ਬਰਾਮਦ ਕਰ ਲਿਆ ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿਹਨੇ ਉਸ ਨੂੰ ਚੋਰੀ ਕੀਤਾ ਉਹ ਵਿਅਕਤੀ ਵੀ ਅਸੀਂ ਫੜ ਲਿਆ ਤੇ ਉਸ ਤੋਂ ਬਾਅਦ ਜਿਹੜੀ ਜਿਹੜਾ ਮੋਟਰਸਾਈ ਹੋ ਸਰ ਇਹ ਕਬਜ਼ੇ ਦੇ ਵਿੱਚ ਹੈ ਜੀ ਤੇ ਦੀ ਬੰਦੀ ਕਾਨੂੰਨੀ ਕਾਰਵਾਈ ਸੀ ਪੱਚਾ ਐਫ ਆਈ ਆਰ ਦਰਜ ਹੈ ਜੀ ਸਰ ਲਗਾ ਕੇ ਜੀ ਜਿਸ ਤਰ੍ਹਾਂ ਅਸੀਂ ਸੈਮੀਨਾਰ ਲਗਾ ਰਹੇ ਆ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਹੁਣ ਅਸੀਂ ਡੋਰ ਟੂ ਡੋਰ ਵੀ ਕੈਂਪੇਨ ਕਰ ਰਹੇ ਆ ਵੀ ਜਿਹੜਾ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਟਿਜੇਸ਼ਨ ਨੂੰ ਜਿਹੜੇ ਹੈਗੇ ਨੇ ਜਿੱਥੇ ਵੀ ਰਿਜਿਸਟਰਡ ਸੈਂਟਰ ਉੱਥੇ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ ਪੈਰਰ ਨੇ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ। ਚਾਹੇ ਇਹਨੂੰ ਲੈ ਕੇ ਸਰਦਾਰ ਸਾਹਿਬ ਨੂੰ ਇਹ ਹੀ ਅਪੀਲ ਹੈ ਜੀ ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ। ਅਸੀਂ ਉਸ ਨੂੰ ਜਿਹੜਾ ਤੇ ਵੇਚਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਾਖਲ ਕਰਾਵਾਂਗੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸ